ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਮਾਰਵਾੜੀ ਬਛੇਰੇ ਦਿਖਾਉਣੇ ਆ ਸੇਲ ਵਾਲੇ। ਇੱਕ ਤਾਂ ਆਹ ਕਮੈਤ ਰੰਗ ਦਾ ਬਛੇਰਾ ਗਾ ਮੱਥੇ ਪਟੇ ਵਾਲਾ, ਤੇ ਦੂਜਾ ਬਛੇਰਾ ਹੈਗਾ ਆਹ ਕਾਲੇ ਰੰਗ ਦਾ। ਇਹਦੇ ਪਿਛਲੇ ਦੋ ਪੈਰ ਚਿੱਟੇ ਆ, ਮੱਥੇ ਤੇ ਇਹਦੇ ਫੁੱਲ ਆ। ਦੋਵੇਂ ਬਛੇਰੇ ਇੱਕੇ ਬੰਦੇ ਕੋਲੇ ਸੇਲ ਆ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਅਮਲਾ ਸਿੰਘ ਵਾਲਾ। ਸੋ ਪਹਿਲਾਂ ਜਿਹੜੀ ਗੱਲਬਾਤ ਆ ਐਸ ਬਛੇਰੇ ਬਾਰੇ ਕਲੀਅਰ ਕਰਦੇ ਆ। ਇਹ ਬਛੇਰੇ ਦੀ ਜਿਹੜੀ ਉਮਰ ਆ 9 ਮਹੀਨੇ ਆ, ਵਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਆਲੀਸ਼ਾਨ ਘੋੜੇ ਦਾ ਪੋਤਾ ਇਹ ਤੇ ਗੁਰਬਾਜ ਘੋੜੇ ਦਾ ਬੱਚਾ ਗਾ। ਸੋ ਜਿਹੜੀ ਇਹਦੀ ਮਾਂ ਗੀ ਉਹ ਵੀ 62 ਇੰਚ ਹਾਈਟ ਦੀ ਨੀਲੀ ਘੋੜੀ ਆ, ਬਹੁਤ ਜ਼ਿਆਦਾ ਚੰਗੀ। ਬਾਕੀ ਤੁਸੀਂ ਮਾਰਕਾ ਦੇਖ ਸਕਦੇ ਹੋ, ਮੱਥੇ ਤੇ ਜਮਾ ਐਨ ਸਿੱਧਾ ਸਟਰੇਟ ਪ੍ਰੋਪਰ ਪਟਾ ਗਾ, ਕੰਨ ਬਹੁਤ ਜ਼ਿਆਦਾ ਛੋਟਾ ਤੇ ਕੁੰਡੀ ਵਾਲਾ। ਬਣਤਰਾਂ ਤੁਸੀਂ ਦੇਖੋ ਬਛੇਰੇ ਦੀਆਂ, 9 ਮਹੀਨੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਕਰਦਾ ਆਉਂਦਾ। ਬਾਕੀ ਬਾਡੀ ਬੂਡੀ ਦਾ ਖੁੱਲਾ ਬਣੂਗਾ, ਮਜ਼ਬੂਤ ਵੀ ਆ ਬੱਚਾ, ਪਿੱਠ ਪੁੜੇ ਦਾ ਚੰਗਾ ਗਾ। ਗਰਦਨ ਗੁਰਦਨ ਦੇ ਜਿਹੜੇ ਕੱਟ ਪੁਆਇੰਟ ਆ ਬਹੁਤ ਸੋਹਣੇ ਆ, ਸ਼ੋਅ ਬਹੁਤ ਕਰਦਾ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਅਲੀਸ਼ਾਨ ਲਾਈਨ ਦਾ ਬਛੇਰਾ ਖਰੀਦਣਾ ਚਾਹੁੰਦਾ ਪਾਲਣ ਵਾਸਤੇ, ਸਿਗੜੀ ਇਸ ਬਛੇਰੇ ਨੇ ਕੁਛ ਕੁ ਟਾਈਮ ਪਹਿਲਾਂ ਹੀ ਪੱਟੀ ਆ, ਹੁਣ 9 ਮਹੀਨੇ ਉਮਰ ਹੋ ਗਈ ਇਹਦੀ। ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਦੂਜਾ ਬਛੇਰਾ ਜਿਹੜਾ ਆਹ ਗਾ, ਇਹ ਅਲੀ ਕਿਰਲਗੜ੍ਹ ਵਾਲੀ ਲਾਈਨ ਦੇ ਵਿੱਚੋਂ ਸਿਤਾਰ ਘੋੜੇ ਦਾ ਬੱਚਾ ਗਾ। ਸੋ ਸਿਤਾਰ ਉਹ ਘੋੜਾ ਜਿਹੜੇ ਨੇ ਬਹੁਤ ਸਾਰੇ ਸ਼ੋਅ ਵੀ ਵਿਨ ਕੀਤੇ ਆ, ਬਾਬਾ ਫਾਰਮ ਖਾਈ ਵਾਲਿਆਂ ਦੇ ਕੋਲੇ ਆ ਉਹ ਪੰਜ ਕਲਿਆਣ ਘੋੜਾ, ਉਸ ਘੋੜੇ ਦਾ ਬੱਚਾ ਦੋਸਤੋ। ਮਾਂ ਇਹਦੀ ਵੀ ਬਹੁਤ ਜ਼ਿਆਦਾ ਚੰਗੀ ਆ। ਇਹਦੀ ਉਮਰ 25 ਮਹੀਨੇ ਹੋ ਗਈ, ਕੱਦ ਆ ਜਿਹੜਾ ਇਹਦਾ 61.5 ਇੰਚ ਆ, ਵਾਲ ਭੌਰੀਆਂ ਦਾ ਇਹ ਵੀ ਬਿਲਕੁਲ ਸਾਫ਼ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਦੋਵੇਂ ਬਛੇਰੇ ਖਰੀਦਣਾ ਚਾਹੁੰਦਾ ਜਾਂ ਕਿਸੇ ਨੇ ਕੱਲਾ ਕੱਲਾ ਅਲੱਗ ਤੋਂ ਖਰੀਦਣਾ, ਜਿਵੇਂ ਵੀ ਤੁਸੀਂ ਮਰਜ਼ੀ ਕਾਲ ਕਰਕੇ ਸੌਦਾ ਕਰ ਸਕਦੇ ਹੋ। ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਗਾ ਅਮਲਾ ਸਿੰਘ ਵਾਲਾ। ਬਰਨਾਲੇ ਤੋਂ ਜਦੋਂ ਆਪਾਂ ਰਾਏਕੋਟ ਨੂੰ ਜਾਂਦੇ ਹਾਂ ਤਾਂ ਰੋਡ ਦੇ ਉੱਤੇ ਹੀ ਬਰਨਾਲੇ ਤੋਂ ਤਕਰੀਬਨ 7 ਕਿਲੋਮੀਟਰ ਦੂਰ ਪਿੰਡ ਪੈਂਦਾ ਗਾ, ਤੇ ਜੇ ਰਾਏਕੋਟ ਬੰਨੀਓਂ ਦੇਖੀਏ ਉਧਰੋਂ 26-27 ਕਿਲੋਮੀਟਰ ਦੂਰ ਆ ਪਿੰਡ ਇਹ। ਜਿਹੜਾ ਓਨਰ ਆ ਭਵਜੀਤ, ਉਹਦਾ ਤੁਸੀਂ ਕੰਟੈਕਟ ਨੰਬਰ ਨੋਟ ਕਰ ਲਓ, 86996 63630। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਬਾਈ ਦੇ ਪਿੰਡ ਜਾ ਕੇ ਬਛੇਰੇ ਦੇਖ ਕੇ ਖਰੀਦ ਸਕਦੇ ਹੋ। ਤੇ ਇੱਕ ਰਿਕੁਐਸਟ ਆ, ਵੀਡੀਓ ਨੂੰ ਪੂਰੀ ਦੇਖ ਲਿਓ। ਸਟਾਰਟਿੰਗ ਦੇ ਵਿੱਚ ਤੁਸੀਂ ਕੀ ਕਰਦੇ ਹੋ, ਥੋੜੀ ਜਿਹੀ ਵੀਡੀਓ ਦੇਖ ਕੇ ਫੋਨ ਲਾ ਲੈਂਦੇ ਆ ਭਰਾ, ਤੇ ਇਸ ਗੱਲ ਕਰਕੇ ਮੂਹਰਲੇ ਬੰਦੇ ਨੂੰ ਪਰੇਸ਼ਾਨੀ ਬਹੁਤ ਆਉਂਦੀ ਆ। ਆਪਦਾ ਤੇ ਅਗਲੇ ਬੰਦੇ ਦਾ ਟਾਈਮ ਖਰਾਬ ਨਾ ਕਰਿਆ ਕਰੋ। ਜਿਹੜੀ ਡਿਟੇਲ ਵੀਡੀਓ ਦੇ ਵਿੱਚ ਦੱਸੀ ਹੁੰਦੀ ਆ ਉਹੀ ਗੱਲਾਂ ਰਿਪੀਟ ਨਾ ਕਰਿਆ ਕਰੋ। ਤੇ ਬਾਈ ਕਹਿੰਦਾ ਵੀ ਫੋਟੋ ਵੀਡੀਓ ਦੀ ਗੱਲਬਾਤ ਭਰਾ ਨਾ ਕਰਨ, ਇਸ ਵੀਡੀਓ ਦੇ ਵਿੱਚ ਹੀ ਸਾਰਾ ਕੁਝ ਆਪਾਂ ਕਲੀਅਰ ਕਰਤਾ। ਤੇ ਪਿੰਡ ਜਾ ਕੇ ਤੁਸੀਂ ਦੇਖ ਕੇ ਬਛੇਰੇ ਖਰੀਦ ਸਕਦੇ ਹੋ, ਸੌਦਾ ਕਰ ਸਕਦੇ ਹੋ। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊ, ਤੇ ਬਛੇਰੇ ਤੁਸੀਂ ਜਾ ਕੇ ਫਿੱਟ ਕਰ ਸਕਦੇ ਹੋ। ਚੰਗੇ ਆ ਬਛੇਰੇ ਦੋਵੇਂ, ਸਾਫ ਸੁਥਰੇ ਆ।